ਸਿਆਲਾਂ 'ਚ ਕੀ ਚੰਗਾ ਲੱਗਦਾ? ਅੱਗ ਦਾ ਸੇਕ।
ਸਾ ਹਾਂ, ਅੱਗ ਦਾ।
ਅੱਗ ਦਾ ਸੇਕ ਹਰ ਘਰ 'ਚੋਂ ਅਸੀਂ ਖਤਮ ਕਰਤਾ। ਜਦੋਂ ਜਦੋਂ ਬੰਦਾ ਆਪਣੀ ਔਕਾਤ ਭੁੱਲੂਗਾ, ਉਦੋਂ ਉਦੋਂ ਉਹ ਦੁਖੀ ਹੋਊਗਾ, ਇਤਰਾਜ਼ ਕਰੂਗਾ।
ਹਾਂ, ਇਤਰਾਜ਼ ਚ ਜਾਓ, ਇਤਰਾਜ਼ ਚ ਜਾਓ।
ਉਹ ਬੜਾ ਹੈਰਾਨ ਹੋਇਆ, ਉਹ ਕਹਿੰਦਾ ਜੀ ਵੀ ਇਹਦਾ ਮਤਲਬ ਮੈਨੂੰ ਆਪਣੀ ਔਕਾਤ ਦਾ ਪਤਾ ਨਹੀਂ।
ਜਦ ਗਰਮੀਆਂ ਆ ਗਈਆਂ, ਮੈਨੂੰ ਗਰਮੀਆਂ ਬਹੁਤ ਸੋਹਣੀਆਂ ਲੱਗਣੀਆਂ ਨੇ, ਕਿਉਂਕਿ ਸਾਡਾ ਤਾਂ ਲੈ ਦੇ ਕੇ ਗੱਲ ਫਿਰ ਕੀ ਕਹਿੰਦੇ, ਮੁੜ ਕੇ ਖੋਤੀ ਬੋਹੜ ਥੱਲੇ। ਸਾਨੂੰ ਮਿਲਣੇ ਗਰਮੀਆਂ 'ਚ ਸੂਟ ਵਧੀਆ ਵਧੀਆ, ਹਨਾ।
ਹਾਂ, ਸਾਡੀਆਂ ਲੇਡੀਜ਼ ਧੂਣੀ ਲਾਉਂਦੀਆਂ ਨਹੀਂ, ਬੰਦੇ ਮੋੜ ਤੇ ਜਾ ਕੇ ਖੜ ਜਾਂਦੇ ਨੇ, ਜਾਂ ਅਸੀਂ ਹੀਟਰ ਲਾ ਲਏ।
ਹਾਂ, ਹੀਟਰ ਲਾ ਲਿਆ, ਹਾਂ।
ਠੀਕ ਹੈ, ਉਹ ਹੀਟ ਤਾਂ ਪੈਦਾ ਕਰਨਗੇ, ਪਰ ਜਿਹੜਾ ਧੂਣੀ ਮਜ਼ਾ ਦਿੰਦੀ ਆ, ਧੂਣੀ ਦੇ ਆਲੇ ਦੁਆਲੇ ਬੈਠ ਕੇ ਮੂੰਗਫਲੀ ਖਾਣੀ, ਠੰਡ ਨਾ ਪਵੇ ਆਪਣੀ ਕਣਕ ਦੇ ਝਾੜ ਨਹੀਂ ਨਿਕਲਦੇ ਤੇ ਕਣਕ ਦੀ ਪੈਦਾਵਾਰ ਹੁੰਦੀ ਆ, ਹਨਾ, ਆਲੂ ਨੇ।
ਨਹੀਂ ਨਿਕਲਦੇ ਜੀ। ਹਾਂ, ਠੰਡ ਨਾ ਪਵੇ ਤਾਂ ਸਾਡੀਆਂ ਬੀਬੀਆਂ ਦੀਆਂ ਕੋਟੀਆਂ ਨਹੀਂ ਨਿਕਲਣੀਆਂ।
ਹਾਂ,
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੰਡ ਦਾ ਮੌਸਮ ਹੈ ਜੀ,
ਹਾਂ,
ਤੇ ਠੰਡ ਨੂੰ ਮਾਣ ਵੀ ਰਹੇ ਹਾਂ ਅਸੀਂ, ਤੇ ਮੇਰੇ ਖਿਆਲ 'ਚ ਅੱਜ ਜਿਹੜੀ ਅਸੀਂ ਗੱਲ ਵੀ ਕਰਨ ਲੱਗੇ ਹਾਂ, ਗੱਲ ਵੀ ਇਸੇ ਤੇ ਹੀ ਹੈ।
ਮੈਂ ਤਾਂ ਇਸੇ ਤੇ ਕਰ ਰਹੇ ਹਾਂ। ਖੈਰ, ਮੈਂ ਤਾਂ ਪੂਰੀ ਠੰਡ ਨੂੰ ਮਾਣ ਰਹੀ ਹਾਂ।
ਆਪਾਂ ਇੱਕ ਗੱਲ ਹੀ ਨੋਟ ਕੀਤੀ ਕਿ ਜਦੋਂ ਆਪਾਂ ਗਰਮੀਆਂ ਹੁੰਦੀਆਂ ਨੇ ਉਦੋਂ ਵੀ ਜਦੋਂ ਕਿਸੇ ਕੋਲ ਖੜਦੇ ਹਾਂ ਤੇ ਉਹ ਕਹਿੰਦਾ ਓ ਹੋ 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 ਬਹੁਤ ਗਰਮੀ ਹੈ,
ਹੂੰ। ਹਾਏ ਗਰਮੀ, ਬੂ ਗਰਮੀ ਹੁੰਦੀ ਆ।
ਆਏ ਗਰਮੀ। ਇਸੇ ਤਰ੍ਹਾਂ ਚਲੋ ਸੋਚੀਦਾ ਵੀ ਚੱਲ ਇਹ ਇਹ ਠੰਡ ਨੂੰ ਮਾਣਦੇ ਹੋਣਗੇ। ਜਦੋਂ ਮਾੜੀ ਜਿਹੀ ਠੰਡ ਜ਼ਿਆਦਾ ਪੈ ਜਾਂਦੀ ਹੈ ਫਿਰ ਕਹਿੰਦਾ ਓ ਹੋ ਬਹੁਤ ਠੰਡ ਹੈ ਵੀ।
ਹਾਂਜੀ, ਹਾਂ, ਬਹੁਤ ਠੰਡ ਆ ਵੀ, ਹੱਥ ਠਰ ਗਏ।
ਅੱਛਾ, ਵੈਸੇ ਉਹ ਕਹਿਣਗੇ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਰੁੱਤ ਹੈ ਤੇ ਇੱਥੇ ਹਰ ਤਰ੍ਹਾਂ ਦੀ ਰੁੱਤ ਹੋਣ ਕਰਕੇ ਪੰਜਾਬ ਵਰਗੀ ਜਗ੍ਹਾ ਕੋਈ ਨਹੀਂ।
ਹਾਂਜੀ, ਹਾਂ,
ਤੇ ਉਹਨਾਂ ਨੂੰ ਕਹੀਦਾ ਯਾਰ ਵੀ ਇਹ ਸਮਝ ਨਹੀਂ ਆਉਂਦੀ, ਜੇ ਇਹਦੇ ਵਰਗੀ ਜਗ੍ਹਾ ਕੋਈ ਨਹੀਂ ਤੇ ਇਹਦੀ ਤੁਸੀਂ ਹਾਏ ਬੂ ਜ਼ਿਆਦਾ ਕਰਦੇ ਹੋ ਤੇ ਸਿਫਤਾਂ ਘੱਟ।
ਫੇਰ ਹਾਂ, ਨਹੀਂ ਫਿਰ ਜਦ ਮਾੜੀ ਜੀ ਠੰਡ ਜਾਂ ਮਾੜੀ ਜੀ ਗਰਮੀ ਹੁੰਦੀ ਆ, ਫਿਰ ਚੀਕਾਂ ਕਿਉਂ ਮਾਰਦੇ ਹੋ?
ਸੱਚਾਈ ਇਹ ਹੈ ਕਿ ਪੰਜਾਬ ਦੀਆਂ ਇਹ ਰੁੱਤਾਂ ਬੜੀਆਂ ਵੱਡੀ ਦੌਲਤ ਨੇ, ਜਿੱਥੇ ਸਾਰੀਆਂ ਇੰਨੀਆਂ ਰੁੱਤਾਂ ਹੋਣ।
ਸੱਚੀ ਗੱਲ ਹੈ, ਬੜੀਆਂ ਵੱਡੀਆਂ ਦੌਲਤ ਆ ਔਰ ਇਹ ਰੁੱਤਾਂ।
ਤੇ ਔਰ ਜਿਹੜਾ ਸਾਡਾ ਜਿਵੇਂ ਗਰਮੀਆਂ ਚ ਲਾ ਲਓ, ਗਰਮੀਆਂ ਜਦੋਂ ਪੈਂਦੀਆਂ ਨੇ ਉਸੇ ਵੇਲੇ ਕਿਵੇਂ ਪ੍ਰਕਿਰਤੀ ਦਾ ਫੈਲਾਅ ਹੁੰਦਾ, ਚਾਰੇ ਪਾਸੇ ਹਰਿਆਲੀ।
ਹਾਂ ਹਾਂ ਹਾਂ,
ਇਸੇ ਤਰ੍ਹਾਂ ਹੁਣ ਆਪਣੇ ਆਲੂ ਦੀ ਖੇਤੀ ਹੋ ਰਹੀ ਹੈ, ਕਣਕ ਦੀ ਹੈ, ਕੁਛ ਫੁੱਲ ਬੂਟੇ ਨੇ ਜਿਹੜੇ ਉਹ ਸਰਦੀਆਂ 'ਚ ਹੋ ਸਕਦੇ ਨੇ, ਤੇ ਸਾਰਾ ਸਾਰਾ ਸਾਲ ਅਸੀਂ ਕਰਦੇ ਹਾਂ।
ਕਣਕ, ਹਾਂ। ਹਾਂਜੀ, ਹਾਂ
ਪਰ ਇਹ ਮੈਨੂੰ ਦੱਸੋ, ਮੈਂ ਚੱਲ ਤੈਨੂੰ ਪੁੱਛਣਾ ਚਾਹੁੰਦਾ ਕਿਉਂਕਿ ਸਾਡੀਆਂ ਬੀਬੀਆਂ ਜਿਹੜੀਆਂ ਬਾਹਰਲੀਆਂ ਨੇ ਉਹ ਕਈ ਗਰਮੀਆਂ ਤੋਂ ਡਰਦੀਆਂ ਨੇ, ਕਈ ਸਰਦੀਆਂ ਤੋਂ ਡਰਦੀਆਂ ਨੇ, ਵੀ ਤੇਰਾ ਕੀ ਤਜਰਬਾ ਰਿਹਾ ਪੰਜਾਬ 'ਚ ਆ ਕੇ?
ਹਾਂ ਹਾਂ।
ਮੈਨੂੰ ਤਾਂ ਸਾਰੀਆਂ ਰੁੱਤਾਂ ਸੋਹਣੀਆਂ ਲੱਗਦੀਆਂ, ਕਿਉਂਕਿ ਜੇ ਦੇਖੀਏ ਹਰ ਚੀਜ਼ ਦੀ ਲੋੜ ਆ। ਜੇ ਇੱਕ ਪ੍ਰਕਿਰਤੀ ਦਾ ਸਰਕਲ ਸਮਝੀਏ ਨਾ, ਉਹਦੇ ਵਿੱਚ ਫਸਲਾਂ ਨੂੰ ਗਰਮੀ ਦੀ ਵੀ ਲੋੜ ਆ, ਸਰਦੀ ਦੀ ਵੀ ਲੋੜ ਆ।
ਹਾਂ
ਕੁਛ ਜੀਵ ਜੰਤੂ ਗਰਮੀਆਂ 'ਚ ਹੁੰਦੇ ਆ, ਸਰਦੀਆਂ 'ਚ ਹੁੰਦੇ ਆ। ਸੋ ਇਹ ਪ੍ਰਕਿਰਤੀ ਦਾ ਨਿਯਮ ਆ। ਜਦ ਇਹ ਸਮਝ ਆਉਂਦੇ ਫਿਰ ਇਤਰਾਜ਼ ਨਹੀਂ ਹੁੰਦਾ, ਫਿਰ ਇਹ ਹੁੰਦਾ ਵੀ ਨਹੀਂ, ਇਹਦੀ ਵੀ ਲੋੜ ਆ।
ਹਾਂ
ਤੇ ਦੂਜੀ ਗੱਲ ਆ, ਨਹੀਂ ਦੂਜੀ ਗੱਲ ਆ, ਜਦ ਗਰਮੀ ਆ ਗਈਆਂ ਮੈਨੂੰ ਗਰਮੀਆਂ ਬਹੁਤ ਸੋਹਣੀਆਂ ਲੱਗਣੀਆਂ ਨੇ, ਕਿਉਂਕਿ ਸਾਡਾ ਤਾਂ ਲੈ ਦੇ ਕੇ ਗੱਲ ਫਿਰ ਕੀ ਕਹਿੰਦੇ ਮੁੜ ਕੇ ਖੋਤੀ ਬੋਹੜ ਥੱਲੇ।
ਮੈਨੂੰ ਹੋਰ ਉਵੇਂ ਹਾਂ
ਸਾਨੂੰ ਮਿਲਣੇ ਗਰਮੀਆਂ 'ਚ ਸੂਟ ਵਧੀਆ ਵਧੀਆ, ਹਨਾ, ਹਲਕੇ ਹਲਕੇ ਜਿਹੇ ਸੂਟ, ਮਲਮਲ ਦੇ ਦੁਪੱਟੇ।
ਹਾਂ
ਤੇ ਜਦ ਸਿਆਲ ਆਉਂਦੇ ਆ ਉਦੋਂ ਵੀ ਵਾਕਈ ਕੱਪੜੇ ਅਲੱਗ, ਜਿਵੇਂ ਆ ਸੋਹਣੇ ਸੋਹਣੇ ਸ਼ਾਲ, ਸ਼ਨੀਲ ਦੇ ਸੂਟ।
ਹਾਂ
ਘੱਟੋ ਘੱਟ ਇਹਦਾ ਤਾਂ ਅਸੀਂ ਇਹਦੇ ਕਰਕੇ ਤਾਂ ਅਸੀਂ ਰੁੱਤ ਨੂੰ ਕਹੀਏ ਵੀ ਸਹੀ ਆ।
ਮੈਨੂੰ ਇੱਕ ਗੱਲ ਹੋਰ ਲੱਗਦਾ, ਹੋਰ ਵੀ ਕਾਰਨ, ਕਿਸੇ ਦਾ ਕਸੂਰ ਨਹੀਂ, ਕਿਉਂਕਿ ਜਿਹੜਾ ਸਾਡਾ ਪੁਰਾਣਾ ਜੀਵਨ ਸੀ ਨਾ, ਅਸੀਂ ਉਹਦਾ ਰੁੱਤਾਂ ਮੁਤਾਬਕ ਜਿਹੜਾ ਜਿਉਂਦੇ ਸੀਗੇ।
ਹਾਂ। ਹੂੰ। ਹਾਂਜੀ, ਰੁੱਤਾਂ ਮੁਤਾਬਕ ਜਿਉਂਦੇ ਸੀ ਤੇ ਰੁੱਤਾਂ ਮੁਤਾਬਕ ਖਾਂਦੇ ਸੀ।
ਹੁਣ ਤੇ ਹੁਣ ਦੇਖੋ ਤੁਸੀਂ ਸਿਆਲਾਂ 'ਚ ਕੀ ਚੰਗਾ ਲੱਗਦਾ?
ਹਾਂ।
ਅੱਗ ਦਾ ਸੇਕ। ਅੱਗ ਦਾ ਸੇਕ ਹਰ ਘਰ 'ਚੋਂ ਅਸੀਂ ਖਤਮ ਕਰਤਾ।
ਹਾਂ, ਅੱਗ ਦਾ। ਹਾਂ ਹਾਂ।
ਸਿਆਲਾਂ ਦੇ ਵਿੱਚ ਤੁਸੀਂ ਚੁੱਲ੍ਹੇ ਦੇ ਮੂਹਰੇ ਬੈਠ ਕੇ, ਅੱਜ ਵੀ ਜਿਹੜੇ ਪਰਿਵਾਰ ਅੱਗ ਬਾਲਦੇ ਨੇ ਉਹ ਇਹਦੇ ਨਾਲ ਸਹਿਮਤ ਹੋਣਗੇ ਕਿ ਜਿਹੜਾ ਮਜ਼ਾ ਕਿਸੇ ਨੂੰ ਆਪਣੀ ਮਾਂ ਕੋਲ, ਆਪਣੀ ਘਰ ਵਾਲੀ ਕੋਲ, ਚੁੱਲ੍ਹੇ ਦੇ ਕੋਲ ਬੈਠ ਕੇ ਰੋਟੀ ਖਵਾਉਣ ਦਾ ਤੇ ਰੋਟੀ ਖਾਣ ਦਾ, ਸਾਗ ਮੱਕੀ ਦੀ ਰੋਟੀ, ਉਹ ਮਜ਼ਾ ਆਉਂਦਾ।
ਹਾਂ। ਹੂੰ। ਹੰਡਰਡ ਪਰਸੈਂਟ। ਹਾਂ, ਖਾਣ ਦਾ ਆਉਂਦਾ, ਹਾਂ। ਹਾਂ,
ਉਹ ਮਜ਼ਾ ਭਲਾ ਗੈਸ ਤੇ ਕਿਵੇਂ ਆਊਗਾ?
ਗੈਸਾਂ ਤੇ ਨਹੀਂ, ਗੈਸ ਤੇ ਨਹੀਂ ਆਉਂਦਾ ਹੈਗਾ। ਗੈਸ ਦੇ ਨਾਲ ਤਾਂ ਕਨੈਕਸ਼ਨ ਟੁੱਟਿਆ ਰਹਿੰਦਾ। ਦੇਖੋ, ਜੇ ਚੁੱਲ੍ਹੇ ਦੇ ਕੋਲ ਬੰਦਾ ਬੈਠਦਾ, ਸੇਕ ਤਾਂ ਸੇਕ, ਇੱਕ ਤੁਹਾਡਾ ਕਨੈਕਸ਼ਨ ਕਿੰਨਾ ਬਣਿਆ ਰਹਿੰਦਾ।
ਦੂਸਰੀ ਗੱਲ, ਜਿਵੇਂ ਧੂਣੀ ਲਾ ਲਓ, ਧੂਣੀਆਂ ਪਿੰਡਾਂ ਦੇ ਵਿੱਚ ਖੁੰਡਾਂ ਖੰਡਾਂ ਤੇ ਜ਼ਰੂਰ ਹੈਗੀਆਂ, ਪਰ ਉੱਥੇ ਪਰਿਵਾਰ ਇਕੱਠੇ ਨਹੀਂ ਬਹਿੰਦੇ।
ਹਾਂਜੀ ਹਾਂ। ਨਹੀਂ, ਪਰਿਵਾਰ ਨਹੀਂ ਗਏ ਉੱਥੇ, ਹਾਂ।
ਹੁਣ ਸਾਂਝੇ ਘਰ 'ਚ ਇਸ ਦਾ ਫਰਕ ਹੈ।
ਹੂੰ।
ਸਾਂਝੇ ਘਰ ਦੀ ਜਿਹੜੀ ਧੂਣੀ ਹੈ ਉਹਦੇ ਤੇ ਅਸੀਂ ਸਾਰੇ ਇਕੱਠੇ ਬਹਿੰਦੇ ਹਾਂ।
ਹੂੰ। ਹਾਂਜੀ ਹਾਂ।
ਉੱਥੇ ਹੁਣ ਪਿੰਡਾਂ ਦੇ ਵਿੱਚ ਆਪਾਂ ਔਰਤ ਮਰਦ ਦਾ ਭੇਤ ਨਹੀਂ ਖਤਮ ਕਰ ਸਕੇ।
ਹਾਂ।
ਸਾਡੀਆਂ ਲੇਡੀਜ਼ ਧੂਣੀ ਲਾਉਂਦੀਆਂ ਨਹੀਂ, ਬੰਦੇ ਮੋੜ ਤੇ ਜਾ ਕੇ ਖੜ ਜਾਂਦੇ ਨੇ, ਜਾਂ ਅਸੀਂ ਹੀਟਰ ਲਾ ਲਏ।
ਹਾਂ, ਹੀਟਰ ਲਾ ਲਿਆ, ਹਾਂ।
ਠੀਕ ਹੈ, ਹੀਟ ਤਾਂ ਪੈਦਾ ਕਰਨਗੇ, ਪਰ ਜਿਹੜਾ ਧੂਣੀ ਮਜ਼ਾ ਦਿੰਦੀ ਆ, ਧੂਣੀ ਦੇ ਆਲੇ ਦੁਆਲੇ ਬੈਠ ਕੇ ਮੂੰਗਫਲੀ ਖਾਣੀ, ਇਹ
ਹਾਂਜੀ, ਉਹ ਚੱਕ ਚੱਕ ਕੇ ਧੂਣੀ ਦੇ ਵਿੱਚ ਜਿਹੜਾ ਡੱਕਾ ਪਾਉਣਾ।
ਡੱਕਾ ਪਾਉਣਾ, ਬਿਲਕੁਲ
ਹਾਂ, ਕਦੇ ਭੂਕਣੇ ਨਾਲ ਫੂਕ ਮਾਰਨੀ, ਕਦੇ ਚਿਮਟੇ ਨਾਲ ਹਿਲਾਈ ਜਾਣਾ।
ਹਾਂ
ਇਹ ਚੀਜ਼ਾਂ ਜਿਹੜਾ ਆਨੰਦ ਦਿੰਦੀਆਂ ਨੇ ਨਾ, ਉਹ ਹੀਟਰ ਵਾਲਾ ਸਵਾਦ ਨਹੀਂ ਆਉਂਦਾ।
ਬਿਲਕੁਲ। ਜਿਹੜਾ ਜਿਵੇਂ ਆਪਾਂ ਹੁਣ ਰਹਿ ਕੇ ਆਏ ਆ ਕੈਲਗਰੀ 'ਚ ਆਪਣੇ ਕੋਲ, ਜਿਹੜਾ ਮਜ਼ਾ ਆਪਾਂ ਨੂੰ ਇੱਥੇ ਕੰਬਲ ਦਾ ਆ ਰਿਹਾ, ਉੱਥੇ ਤਾਂ ਨਹੀਂ ਆਉਣਾ।
ਹੂੰ।
ਉਹ ਨਾ ਐਡਾ ਮੋਟਾ ਆਪਾਂ ਲੈਣਾ ਕਦੇ, ਕਿਉਂਕਿ ਹੀਟ ਚੱਲਦੀ ਹੁੰਦੀ ਹੈ।
ਹਾਂ, ਦੇਖ, ਹੀਟ ਚੱਲਦੀ ਆ ਤੇ ਨਾਲੇ ਮੋਟਾ ਕੰਬਲ ਲੈ ਕੇ ਵੀ ਕਦੇ ਪੈਰਾਂ ਥੱਲਿਓਂ ਦੱਬ ਲਓ, ਕਦੇ ਸਿਰ ਥੱਲੋਂ ਦੱਬ ਲਓ, ਹਨਾ।
ਇਹ ਚੀਜ਼ਾਂ ਮੈਨੂੰ ਤਾਂ ਵਾਕਈ ਸਿਆਲਾਂ 'ਚ ਦੇਖੋ ਸੌਣ ਦਾ ਬਹੁਤ ਮਜ਼ਾ ਆਉਂਦਾ। ਈਵਨ ਚਾਹੇ ਰਾਤਾਂ ਵੱਡੀਆਂ ਵੀ ਨੇ, ਪਰ ਕਦੇ ਫੀਲ ਹੋਇਆ ਵੀ ਵੱਡੀ ਹੈ, ਕਿਉਂਕਿ ਨਿੱਘ ਦੇ ਵਿੱਚ ਇੰਨੀ ਸੋਹਣੀ ਨੀਂਦ ਆਉਂਦੀ ਹੈ ਜਿਹੜੀ ਕਿ ਸਾਡੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਹਾਂ, ਇੱਕ ਜਿਹੜਾ ਜ਼ਰੂਰ ਰਿਸਕ ਹੋ ਜਾਂਦਾ ਧੁੰਦ ਦਾ, ਉਹਦੇ ਬਾਰੇ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦਿਨਾਂ ਦੀਆਂ ਸਰਗਰਮੀਆਂ ਨੂੰ ਘਟਾ ਲੈਣਾ ਚਾਹੀਦਾ, ਤੇ ਜੇ ਜਿਹੜੇ ਕੰਮ ਕਰੇ ਬਿਨਾਂ ਸਰ ਸਕਦਾ ਹੋਵੇ ਸਾਰ ਲਓ, ਜ਼ਿਆਦਾ ਸਮਾਂ ਇਹਨਾਂ ਪਰਿਵਾਰਾਂ ਨੂੰ ਦੇ ਦਿਓ ਜਾਂ ਥੋੜੇ ਟਾਈਮ।
ਹਾਂ। ਹਾਂਜੀ। ਸਾਰ ਲਓ। ਹਾਂਜੀ, ਬੈਠੋ, ਆਪਣੇ ਆਪ ਨੂੰ ਆਰਾਮ ਦੇ ਲਓ।
ਵੈਸੇ ਤਾਂ ਅਜੇ ਤੱਕ ਮੇਜਰ ਪ੍ਰੋਬਲਮ ਮੈਂ ਤੱਕ ਫੇਸ ਨਹੀਂ ਕੀਤੀ, ਕਿਉਂਕਿ ਕੁਛ ਨਾ ਕੁਛ ਸਮਾਂ ਜ਼ਰੂਰ ਮਿਲਦਾ ਹੈ ਜਿਹਦੇ ਵਿੱਚ ਤੁਸੀਂ ਬਾਹਰ ਅੰਦਰ ਵੀ ਜਾ ਸਕਦੇ।
ਹਾਂ, ਜਾ ਸਕਦੇ ਹੋ। ਦੂਜੀ ਗੱਲ ਆ, ਸਿਆਲਾਂ ਦੇ ਵਿੱਚ ਬਹੁਤ ਵੱਡੀ ਚੀਜ਼ ਹੁੰਦੀ ਆ ਕਿ ਤੁਸੀਂ ਆਪਣੇ ਸਰੀਰ ਦੇ ਲਈ ਜਿਹੜੀਆਂ ਜ਼ਰੂਰੀ ਚੀਜ਼ਾਂ ਉਹ ਖਾ ਸਕਦੇ ਹੋ, ਜਿਵੇਂ ਅਲਸੀ, ਖੋਆ, ਪੰਜੀਰੀਆਂ, ਇਹ ਸਾਰਾ ਕੁਝ ਜੇ ਸਿਆਲਾਂ 'ਚ ਖਾਂਦੇ ਹੋ, ਗਰਮੀ 'ਚ ਤੁਹਾਡਾ ਸਰੀਰ ਵਧੀਆ ਰਹਿੰਦਾ ਆ।
ਬਿਲਕੁਲ। ਹਾਂ, ਇਹ ਬੜਾ ਵੱਡਾ ਪੁਆਇੰਟ ਆ। ਦੇਖੋ ਹੁਣ ਆਪਣੇ ਸਾਂਝੇ ਘਰ 'ਚ ਤੁਸੀਂ ਹੁਣ ਅਲਸੀ ਦੀਆਂ ਪਿੰਨੀਆਂ, ਖੋਆ ਦੀਆਂ, ਫਿਰ ਅੱਜ ਇੱਕ ਹੋਰ ਬਣ ਗਈਆਂ ਚੌਲਾਂ ਦੀਆਂ ਜਾਂ ਗਜਰੇਲਾ, ਇਹ ਸਾਰੀਆਂ ਸਾਗ, ਮੱਕੀ ਦੀ ਰੋਟੀ ਤੇ ਮੱਖਣੀ।
ਹਾਂਜੀ। ਚੌਲਾਂ ਦੀਆਂ। ਹਾਂ। ਹਾਂਜੀ। ਹੂੰ, ਵਿੱਚ ਘਿਓ ਮੱਖਣੀ ਪਾਉਣੀ, ਇਹ ਚੀਜ਼ਾਂ ਖਪਦੀਆਂ ਵੀ ਸਿਆਲਾਂ 'ਚ ਨੇ।
ਹਾਂ, ਇਹ ਜੇ ਕਿਤੇ ਠੰਡ ਜ਼ਿਆਦਾ ਲੱਗੇ ਤਾਂ ਥੋੜਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਲੈਣਾ ਚਾਹੀਦਾ ਵੀ ਆਹ ਸਿਆਲ ਦੇ ਫਾਇਦੇ ਵੀ ਨੇ ਜਿਹਦਾ ਆਪਾਂ ਮਜ਼ਾ ਲੈ ਰਹੇ ਹਾਂ, ਹਨਾ।
ਹਾਂਜੀ, ਫਾਇਦੇ ਆ। ਔਰ ਕੰਮ ਵੀ ਬੰਦਾ ਫਟਾਫਟ ਕੰਮ ਕਰਦਾ, ਚੁੱਲ੍ਹੇ ਦੇ ਕੋਲ ਨੂੰ ਜਾਂਦਾ, ਸੇਕਦਾ।
ਤੇ ਇੱਕ ਮੈਂ ਹੋਰ ਵੇਖਿਆ, ਜੇ ਤੁਸੀਂ ਕੰਬਲ 'ਚ ਬੈਠੇ ਰਹੋ ਤਾਂ ਬੈਠੇ ਰਹੋ, ਆਪਾਂ ਆਵੇਂ ਗੱਲ ਕਰਦੇ ਹਾਂ, ਪਰ ਜੇ ਤੁਸੀਂ ਥੋੜੇ ਬਹੁਤੇ ਕੱਪੜੇ ਪਾ ਕੇ ਨਿਕਲ ਜਾਓ, ਇਹ ਸਾਈਕਲ ਚਲਾਉਣ ਦਾ ਬੜਾ ਮਜ਼ਾ ਆਉਂਦਾ ਸਿਆਲ ਦੇ ਵਿੱਚ, ਵਾਕ ਕਰਨ ਦਾ ਬੜਾ ਮਜ਼ਾ ਆਉਂਦਾ।
ਹਾਂ। ਹਾਂਜੀ। ਹਾਂ। ਹਾਂ, ਵਾਕ ਕਰਨ ਦਾ ਔਰ ਫੇਰ ਮਨ ਖਿੜਿਆ ਰਹਿੰਦਾ। ਜੇ ਤੁਸੀਂ ਕੰਬਲ 'ਚ ਬੈਠੇ ਰਹੋ ਨਾ, ਨਾਲੇ ਤਾਂ ਬੰਦਾ ਠਰੂ ਠਰੂ ਕਰੀ ਜਾਂਦਾ, ਨਾਲੇ ਦਿਨ ਬੜਾ ਡਿਪਰੈਸਿਵ ਲੱਗਦਾ। ਹਾਂ।
ਹਾਂ, ਇੱਕ ਮੈਂ ਜ਼ਰੂਰ ਆਪਣੇ ਤਜਰਬੇ ਤੋਂ, ਆਪਾਂ ਕੈਲਗਰੀ 'ਚ ਵੀ ਐਕਸਪੀਰੀਅੰਸ ਕਰਦੇ ਰਹੇ ਹਾਂ, ਮੈਂ ਸਾਰਿਆਂ ਨੂੰ ਕਹੂੰਗਾ ਜਿਨ੍ਹਾਂ ਨੇ ਐਕਸਪੀਰੀਅੰਸ ਨਹੀਂ ਕੀਤਾ, ਧੂਣੀ ਕੋਲ ਥੋੜਾ ਸਮਾਂ ਜ਼ਰੂਰ ਬਿਤਾਓ।
ਹਾਂਜੀ। ਹਾਂਜੀ। ਹਾਂ,
ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣ ਦੀ ਲੋੜ ਹੈ ਕਿ ਧੂਣੀ ਦੇ ਆਲੇ ਦੁਆਲੇ ਇੱਕ ਸਿਰਫ ਇਹ ਨਹੀਂ ਕਿ ਖੁੰਝਿਆਂ 'ਚ ਜਾ ਕੇ ਇਕੱਲੇ ਬੰਦਿਆਂ 'ਚ, ਆਪਣੇ ਪਰਿਵਾਰ ਨਾਲ ਕੋਸ਼ਿਸ਼ ਕਰੋ, ਆਪਣੇ ਘਰ ਦੇ ਵਿਹੜਿਆਂ 'ਚ ਕੋਸ਼ਿਸ਼ ਕਰੋ, ਔਰ ਧੂਣੀ ਦੇ ਕੋਲ ਬੈਠ ਕੇ ਵਧੀਆ ਟਾਕ ਕਰੋ।
ਪਰਿਵਾਰਾਂ 'ਚ। ਹਾਂ। ਹਾਂਜੀ। ਹਾਂ।
ਧੂਣੀ ਕੋਲ ਬੈਠ ਕੇ, ਅੱਗ ਕੋਲ ਬੈਠ ਕੇ ਕਦੇ ਬੰਦਾ ਨਿਰਾਸ਼ ਨਹੀਂ ਹੁੰਦਾ।
ਹਾਂਜੀ।
ਤੇ ਸਾਡੇ ਪੁਰਾਣੇ ਸਮੇਂ ਦੇ ਸੰਤ ਮਹਾਤਮਾ ਧੂਣੀ ਕਹਿੰਦੇ ਨੇ, ਸਾਧ ਦੀ ਧੂਣੀ ਕਰਕੇ ਮਸ਼ਹੂਰੀ ਹੈ ਵੀ ਸਾਧ ਦੀ ਧੂਣੀ ਤੇ ਇਕੱਠ ਹੋ ਜਾਂਦਾ।
ਹਾਂਜੀ। ਹਾਂਜੀ। ਇਕੱਠ ਹੋ ਜਾਂਦਾ, ਹਾਂ।
ਉਹ ਇਕੱਠਾ ਧੂਣੀ ਤੇ ਨਹੀਂ ਹੁੰਦਾ, ਕਿਉਂਕਿ ਉੱਥੇ ਸਤਸੰਗ ਵੀ ਹੋ ਜਾਂਦਾ, ਚੰਗੀਆਂ ਗੱਲਾਂ ਬਾਤਾਂ ਹੋ ਜਾਂਦੀਆਂ।
ਹਾਂਜੀ, ਚੰਗੀਆਂ ਗੱਲਾਂ ਬਾਤਾਂ।
ਚੁਗਲੀਆਂ ਨਿੰਦਿਆ ਕਰਨ ਤੋਂ ਬਚ ਕੇ ਜੇ ਤੁਸੀਂ ਆਪਣੇ ਪਰਿਵਾਰ ਕੋਲ, ਆਪਣੇ ਬੱਚਿਆਂ ਕੋਲ ਜਾਂ ਆਪਣੇ ਯਾਰਾਂ ਦੋਸਤਾਂ ਕੋਲ ਧੂਣੀ ਦੇ ਕੋਲ ਬੈਠ ਕੇ ਇੰਜੋਏ ਕਰਦੇ ਹੋ ਸਿਆਲ ਦੇ ਵਿੱਚ, ਤਾਂ ਉਹਦੇ ਵਿੱਚ ਸਿਆਲ ਵਰਦਾਨ ਸਾਬਤ ਹੁੰਦਾ।
ਹਾਂਜੀ। ਹਾਂ।
ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਕੋਈ ਨੈਗੇਟਿਵ ਆ। ਜੇ ਜੇ ਦੋ ਚਾਰ ਘੰਟੇ ਲਈ ਕਿਤੇ ਹੋ ਵੀ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ।
ਨਹੀਂ, ਅਗੇਨ ਫਿਰ ਉਹੀ ਸਮਝਣ ਦੀ ਲੋੜ ਆ ਨਾ ਵੀ ਇਹ ਪ੍ਰਕਿਰਤੀ ਦਾ ਰੂਲ ਹੈ, ਇਹ ਚੀਜ਼ਾਂ ਜ਼ਰੂਰੀ ਨੇ, ਇਹ ਤੇ ਸਾਨੂੰ ਇਤਰਾਜ਼ ਨਾ ਕਰਕੇ।
ਹਾਂ ਹਾਂ, ਇਹ ਵੇਖਣ ਦੀ ਲੋੜ ਆ ਕਿ ਠੰਡ ਦਾ ਸਾਨੂੰ ਫਾਇਦਾ ਕੀ ਹੈ।
ਹਾਂ, ਫਾਇਦਾ ਕੀ ਆ। ਹਾਂ।
ਸਾਨੂੰ ਸਾਡੀਆਂ ਫਸਲਾਂ ਨੂੰ ਬੜਾ ਫਾਇਦਾ।
ਹਾਂ।
ਠੰਡ ਨਾ ਪਵੇ ਆਪਣੀ ਕਣਕ ਦੇ ਝਾੜ ਨਹੀਂ ਨਿਕਲਦੇ ਤੇ ਕਣਕ ਦੀ ਪੈਦਾਵਾਰ ਹੁੰਦੀ ਆ, ਹਨਾ, ਆਲੂ ਨੇ।
ਨਹੀਂ ਨਿਕਲਦੀ ਜੀ। ਠੰਡ ਨਾ ਪਵੇ ਤਾਂ ਸਾਡੀਆਂ ਬੀਬੀਆਂ ਦੀਆਂ ਕੋਟੀਆਂ ਨਹੀਂ ਨਿਕਲਣੀਆਂ, ਸ਼ਾਲ ਨਹੀਂ ਨਿਕਲਣੇ।
ਹਾਂ ਬਿਲਕੁਲ।
ਨਹੀਂ, ਫਾਇਦੇ ਬਹੁਤ, ਹਰ ਰੁੱਤ ਦੇ ਫਾਇਦੇ ਨੇ। ਸਾਨੂੰ ਕਈ ਵਾਰ ਇਤਰਾਜ਼ ਜ਼ਿਆਦਾ ਹੁੰਦਾ, ਹੁਣ ਦੋ ਦਿਨ ਠੰਡ ਪਈ ਆ ਉਹਦੇ ਤੇ ਹੀ ਹਾਏ ਠੰਡ ਹਾਏ ਠੰਡ, ਕੰਮ ਨਹੀਂ ਹੁੰਦਾ। ਕੰਮ ਹੁੰਦਾ ਆ, ਉਹਦੇ ਅਕੋਰਡਿੰਗ ਕਰੋ।
ਤੁਸੀਂ ਸਾਰੀਆਂ ਚੀਜ਼ਾਂ ਮੈਨੂੰ ਲੱਗਦੀ ਆ ਅਪਣਾ ਲਈਏ, ਜਿਵੇਂ ਤਿਲ ਆਪਾਂ ਇਹਨਾਂ ਦਿਨਾਂ 'ਚ ਖਾ ਸਕਦੇ ਹਾਂ, ਹਨਾ, ਤੇ ਤਿਲ ਖਾ ਸਕਦੇ ਹਾਂ, ਅਲਸੀ ਆਪਾਂ ਇਹਨਾਂ ਦਿਨਾਂ 'ਚ ਖਾ ਸਕਦੇ ਹਾਂ, ਸਾਡੇ ਸਰੀਰ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ।
ਹਾਂ। ਹਾਂਜੀ, ਤਿਲ ਖਾ ਸਕਦੇ ਆ, ਅਲਸੀ। ਪੂਰੀਆਂ ਪੂਰੀਆਂ। ਜੇ ਇਹ ਦੋ ਤਿੰਨ ਮਹੀਨੇ ਵਧੀਆ ਚੀਜ਼ਾਂ ਖਾਧੀਆਂ ਜਾਂਦੀਆਂ, ਸਰੀਰ ਨੇ ਪੂਰਾ ਸਾਲ ਚੱਲਣਾ ਫਿਰ ਇਹਨਾਂ ਦੇ ਸਿਰ ਤੇ ਚੱਲਣਾ।
ਤੇ ਹਾਂ, ਸਭ ਤੋਂ ਸੋਹਣਾ ਆ ਜਿਹੜਾ ਤੁਸੀਂ ਜਦੋਂ ਮੱਕੀ ਦੀ ਰੋਟੀ ਪਕਾਉਂਦੇ ਹੋ ਤੇ ਉਹਦੇ ਕੋਲ ਬੈਠ ਕੇ, ਜਿਹੜਾ ਮੈਂ ਅੱਜ ਗੱਲ ਕਰਦਾ ਨਹੀਂ, ਅੱਜ ਤਾਂ ਬਈ ਠੰਡ ਹੈ, ਅੱਜ ਤਾਂ ਇਹ ਹਾਂ ਚੁੱਲ੍ਹੇ ਕੋਲ ਬੈਠਣ ਵਾਲਾ ਦਿਨ ਆ ਜਾਂ ਧੂਣੀ ਕੋਲ ਬੈਠਣ ਵਾਲਾ ਦਿਨ ਆ, ਜਿਹੋ ਜਿਹਾ ਦਿਨ ਹੋਵੇ ਉਹੋ ਜਿਹੇ ਤੁਸੀਂ ਹੋ ਜਾਓ।
ਹਾਂ। ਹਾਂ, ਧੂਣੀ ਕੋਲੋਂ ਉੱਠਣ ਨੂੰ ਜੀ ਨਹੀਂ ਕਰਦਾ। ਹਾਂ, ਉਹੋ ਜਿਹੇ ਹੋ ਜਾਓ। ਤੇ ਦੂਜੀ ਗੱਲ ਆ, ਦੇਖੋ ਫਿਰ ਕਿੰਨਾ ਬੰਦੇ 'ਚ ਟਿਕਾਅ ਆਉਂਦਾ ਵੀ ਵਾਧੂ ਘਾਟੂ ਕੰਮ ਛੱਡ ਕੇ ਅਗਲਾ ਕਹਿੰਦਾ ਚੱਲ ਠੰਡ ਆ, ਬਹਿ ਜਾਓ ਅੱਜ, ਠਹਿਰਾਓ ਜ਼ਰੂਰੀ ਆ, ਬੈਠਣਾ ਵੀ ਜ਼ਰੂਰੀ ਆ।
ਬਿਲਕੁਲ। ਹਾਂ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਅਸੀਂ ਜਾਣ ਕੇ ਇਸ ਕਰਕੇ ਤੇ ਇਸ ਵੀਡੀਓ ਬਣਾ ਰਹੇ ਹਾਂ ਕਿ ਤੁਹਾਡਾ ਧਿਆਨ ਦਵਾ ਸਕੀਏ।
ਹਮ। ਹਾਂ।
ਨਹੀਂ ਤਾਂ ਜੇ ਕੀ ਹੁੰਦਾ, ਇੱਕ ਨੇ ਕਹਿਤਾ ਠੰਡ ਆ ਬਈ, ਦੂਆ ਠੀਕ ਠਾਕ ਬੈਠਾ ਹੁੰਦਾ ਉਹ ਵੀ ਕਹਿੰਦਾ ਠੰਡ ਆ ਬਈ।
ਹਾਂ, ਉਹ ਵੀ ਕਹਿ ਦਿੰਦਾ। ਤੇ ਅੱਜ ਕੱਲ ਤਾਂ ਇਹ ਵੀ ਆ ਨਾ, ਸਾਰਿਆਂ ਕੋਲ ਵਧੀਆ ਕੱਪੜੇ ਆ, ਜਿਵੇਂ ਥੱਲੇ ਚ ਹੀ ਗਰਮ ਥਰਮਲਸ ਪਾਈਆਂ ਹੁੰਦੀਆਂ ਨੇ, ਕੋਈ ਇਹ ਚੱਕਰ ਨਹੀਂ ਵੀ ਅੱਗੇ ਚਲੋ ਪੁਰਾਣੇ ਜ਼ਮਾਨਿਆਂ 'ਚ ਹੁੰਦਾ ਸੀ ਇੰਨਾ ਕੱਪੜੇ ਲੀੜੇ ਦਾ ਪ੍ਰਬੰਧ ਘੱਟ ਹੋਊਗਾ।
ਬਿਲਕੁਲ। ਹਾਂ
ਸੋ ਇਹ ਆ ਵੀ ਕੱਪੜਾ ਲੀੜਾ ਵਧੀਆ ਪਾ ਕੇ ਠੰਡ ਦਾ ਇੰਜੋਏ ਕਰਨਾ ਚਾਹੀਦਾ।
ਬਿਲਕੁਲ, ਠੰਡ ਦੇ ਬੜੇ ਫਾਇਦੇ ਨੇ, ਆਪਾਂ ਗਿਣਾਤੇ ਨੇ।
ਹਾਂ।
ਮੈਂ ਕੋਈ ਨੋਟ ਕਰਦਾ ਕਿ ਜਿੰਨਾ ਤੁਸੀਂ ਠੰਡ ਨੂੰ ਜ਼ਿਆਦਾ ਮੰਨਣ ਲੱਗ ਜਾਓ, ਇਹ ਜ਼ਿਆਦਾ ਲੱਗਣ ਲੱਗ ਜਾਂਦੀ ਆ।
ਹਾਂ। ਹਾਂਜੀ।
ਐਵੇਂ ਗਰਮੀ ਨੂੰ ਜ਼ਿਆਦਾ ਮਹਿਸੂਸ ਕਰਨ ਲੱਗ ਜਾਓ, ਗਰਮੀ ਜ਼ਿਆਦਾ ਮਹਿਸੂਸ ਹੋਣ ਲੱਗ ਜਾਂਦੀ ਆ।
ਹਾਂ ਹਾਂ।
ਤੇ ਮੇਰੇ ਖਿਆਲ 'ਚ ਇਹ ਮਾਨਸਿਕ ਤੌਰ ਤੇ ਵੀ ਆ।
ਹੁਣ ਦੇਖੋ ਜਮਾਂ ਹੀ ਧੂੜ ਮਿੱਟੀ ਜਮਾਂ ਹੀ ਨਹੀਂ, ਆਹ ਜਿਹੜੀ ਹਵਾ ਬਹੁਤ ਸ਼ੁੱਧ ਆ।
ਹਾਂ ਹਾਂ, ਸਿਆਲ ਦੇ ਹੋਰ ਵੀ ਧਿਆਨ ਦਵਾ ਦਿੰਦੇ ਆ।
ਹਾਂ।
ਆਪਣੀਆਂ ਕਿਆਰੀਆਂ ਨੇ, ਆਪਣੀਆਂ ਪਾਰਕਾਂ ਨੇ, ਘਾਹ ਘੱਟ ਹੋ ਰਿਹਾ, ਪਾਰਕਾਂ ਸਾਫ਼ ਬਹੁਤ ਨੇ, ਜਿੱਧਰਲੇ ਮਰਜ਼ੀ ਆ।
ਹਾਂ। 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 ਹਾਂ, ਬਹੁਤ ਸਾਫ਼।
ਥੋੜੇ ਦਿਨ ਪਹਿਲਾਂ ਥੋੜਾ ਜਿਹਾ ਮੀਂਹ ਪਿਆ ਚਾਹੇ, ਉਹਦੇ ਨਾਲ ਸਾਰੇ ਟਰੀ ਧੋਤੇ ਗਏ, ਉਹ ਧੋਤੇ ਹੋਣ ਕਰਕੇ ਉਹ ਸਾਫ਼ ਸੁਥਰੇ ਸੋਹਣੇ ਲੱਗਦੇ ਨੇ।
ਹਾਂ, ਐਨ ਹਰਿਆਵਲ ਆ ਗਈ। ਸੋਹਣੇ ਲੱਗਦੇ, ਖਿੱਚਦੇ ਮਨ ਨੂੰ ਖਿੱਚਦੇ ਨੇ ਉਹ।
ਹਾਂ ਬਿਲਕੁਲ, ਇਹ ਗੱਲ ਤੁਹਾਡੀ ਠੀਕ ਆ, ਧੂੜ ਵਗੈਰਾ ਘੱਟ ਹੁੰਦੀ ਆ ਸਿਆਲ ਦੇ ਵਿੱਚ।
ਹਾਂ। ਹਾਂ, ਧੁੰਦ ਬੇਸ਼ੱਕ ਹੁੰਦੀ ਹੈ ਸਵੇਰੇ ਸ਼ਾਮ, ਪਰ ਧੂੜ ਘੱਟ ਹੁੰਦੀ।
ਇਹੀ ਕਹਿੰਦੇ ਹੁੰਦੇ ਨੇ ਨਾ ਕਿ ਜਿਵੇਂ ਕਿਸੇ ਬੰਦੇ ਬਾਰੇ ਤੁਸੀਂ ਉਹਦੇ ਗੁਣ ਦੇਖਣ ਲੱਗ ਜਾਓ ਤਾਂ ਉਹ ਬੰਦਾ ਚੰਗਾ ਲੱਗਣ ਲੱਗ ਜਾਂਦਾ, ਉਹਦੇ ਔਗਣ ਦੇਖਣ ਲੱਗ ਜਾਓ ਬੰਦਾ ਬੁਰਾ ਲੱਗਣ ਲੱਗ ਜਾਂਦਾ।
ਹਾਂਜੀ।
ਐਵੇਂ ਦੇ ਰੁੱਤਾਂ ਨੇ, ਰੁੱਤਾਂ ਦੇ ਫਾਇਦੇ ਨੁਕਸਾਨ ਦੇਖਣਗੇ।
ਰੁੱਤਾਂ ਮੈਂ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਹਾਂ ਵੀ ਰਾਤ ਨੂੰ ਜਦ ਨਾਈਟ ਸੂਟ ਪਾਇਆ ਹੁੰਦਾ, ਫਿਰ ਮੈਂ ਜਾਣ ਕੇ ਕੋਲ ਕੰਬਲ ਕੋਟੀ ਕੁਛ ਨਾ ਸ਼ਾਲ ਕੋਟੀ ਕੁਛ ਨਹੀਂ ਰੱਖਦੀ। ਕਿੰਨੀ ਵਾਰ ਰੂਬੀ ਨੂੰ ਉੱਠਣਾ ਪੈਂਦਾ ਨਾ ਰੂਬੀ ਕਰਕੇ, ਜਾਂ ਚਲੋ ਆਪ ਨੂੰ ਵੀ ਬਾਥਰੂਮ ਜਾਣਾ ਪੈਂਦਾ, ਮੈਂ ਜਾਣ ਕੇ ਉਵੇਂ ਉੱਠਦੀ ਹਾਂ ਕਿ ਪਹਿਲਾਂ ਥੋੜੀ ਜਿਹੀ ਠੰਡ ਲੱਗੇ, ਆ ਕੇ ਰਜਾਈ 'ਚ ਵੜਨ ਦਾ ਮਜ਼ਾ ਆਵੇ।
ਹਾਂ
<laughs> ਮੈਂ ਆਪਣੇ ਮਨ ਨੂੰ ਸਮਝਾ ਕੇ ਉੱਠਦੀ ਹੁੰਦੀ ਆ ਵੀ ਇੱਕ ਦੋ ਮਿੰਟ ਦੀ ਠੰਡ ਲੱਗੂਗੀ, ਫਿਰ ਦੇਖਿਓ ਰਜਾਈ ਦਾ ਸਵਾਦ ਕਿੰਨਾ ਆਉਂਦਾ ਆ। ਹਾਂ।
ਬਿਲਕੁਲ, ਮੈਨੂੰ ਇੰਜ ਲੱਗਦਾ ਹੁੰਦਾ ਨਾ, ਮੈਂ ਇੱਕ ਵਾਰੀ ਇੱਕ ਗੱਲ ਮੇਰੇ ਚੇਤੇ ਆ ਗਈ ਬੈਠੇ ਬੈਠੇ,
ਹੂੰ।
ਸਪਿਰਚੁਅਲਿਟੀ ਦਾ ਪ੍ਰੋਗਰਾਮ ਸੀ, ਅਧਿਆਤਮ ਦਾ ਪ੍ਰੋਗਰਾਮ ਸੀ, ਮੈਡੀਟੇਸ਼ਨ ਦੇ ਪ੍ਰੋਗਰਾਮ 'ਚ ਮੈਂ ਕਿਤੇ ਗਿਆ ਹੋਇਆ ਸੀ।
ਹਾਂ।
ਜਿਹੜੇ ਸਾਡੇ ਮਾਸਟਰ ਸੀ ਉਹ, ਉਹਨਾਂ ਕੋਲ ਇੱਕ ਸਾਇੰਟਿਸਟ ਆਇਆ ਹੋਇਆ ਸੀ।
ਅੱਛਾ।
ਉਹ ਸਾਇੰਟਿਸਟ, ਇਤਰਾਜ਼ ਵਾਲੀ ਗੱਲ ਤੇ ਮੈਨੂੰ ਗੱਲ ਚੇਤੇ ਆਈ, ਤੇ ਉਹਨੇ ਆ ਕੇ ਕਿਹਾ ਕਿ ਗੁਰੂ ਜੀ ਵੀ ਮੈਂ ਮੋਸਟ ਆਫ the time ਤਾਂ ਖੁਸ਼ ਰਹਿਣਾ, ਪਰ ਕਦੇ-ਕਦੇ ਮੈਨੂੰ ਲੱਗਦਾ ਕਿ ਮੈਨੂੰ ਇਤਰਾਜ਼ ਆਉਂਦਾ ਹੈ, ਇਹਦਾ ਕੀ ਕਾਰਨ ਆ?
ਹਾਂ। ਹਾਂਜੀ। ਅੱਛਾ। ਅੱਛਾ ਜੀ।
ਉਹ ਕਹਿੰਦੇ ਇਹਦਾ ਹੋਰ ਕੋਈ ਕਾਰਨ ਨਹੀਂ, ਜਦੋਂ ਜਦੋਂ ਬੰਦਾ ਆਪਣੀ ਔਕਾਤ ਭੁੱਲੂਗਾ ਉਦੋਂ ਉਦੋਂ ਉਹ ਦੁਖੀ ਹੋਊਗਾ, ਇਤਰਾਜ਼ ਕਰੂਗਾ।
ਹਾਂ। ਹਾਂ। ਇਤਰਾਜ਼ ਚ ਜਾਓ, ਇਤਰਾਜ਼ ਚ ਜਾਓ।
ਉਹ ਬੜਾ ਹੈਰਾਨ ਹੋਇਆ, ਉਹ ਕਹਿੰਦਾ ਜੀ ਵੀ ਇਹਦਾ ਮਤਲਬ ਮੈਨੂੰ ਆਪਣੀ ਔਕਾਤ ਦਾ ਪਤਾ ਨਹੀਂ।
ਹਾਂ।
ਉਹ ਕਹਿੰਦਾ ਚੱਲ ਤੇਰੇ ਤੋਂ ਹੀ ਪੁੱਛਦੇ ਆ।
ਹਾਂ।
ਉਹ ਸਾਇੰਟਿਸਟ ਸੀਗਾ, ਆ ਸਾਰੇ ਵਾਤਾਵਰਨ ਦਾ ਪਤਾ ਨਹੀਂ ਕਾਹਦਾ ਹੋਣਾ।
ਅੱਛਾ। ਹਾਂ।
ਉਹ ਕਹਿੰਦੇ ਵੀ ਤੇਰਾ ਹੀ ਫੀਲਡ ਆ, ਤੇਰੇ ਫੀਲਡ ਦੇ ਸਵਾਚ ਨੂੰ ਪੁੱਛਦੇ ਆ ਵੀ ਇੱਕ ਆ ਖਾਲੀ ਸਪੇਸ ਆ ਦੁਨੀਆ ਦੇ ਵਿੱਚ, ਇੱਕ ਇਹਦੇ ਵਿੱਚ ਆਕਾਰ ਨੇ, ਜਿਵੇਂ ਇੱਕ ਤਾਂ ਨਿਰਾਕਾਰ ਹੋ ਗਿਆ, ਇੱਕ ਆਕਾਰ ਨੇ ਜਿਹਦੇ 'ਚ ਟਰੀ ਆਉਂਦੇ ਨੇ, ਪਹਾੜ ਆਉਂਦੇ ਨੇ, ਸਮੁੰਦਰ ਆਉਂਦਾ ਹੈ, ਇਮਾਰਤਾਂ ਆਉਂਦੀਆਂ ਨੇ, ਇਹ ਸਾਰੀਆਂ ਚੀਜ਼ਾਂ ਨੇ।
ਹਾਂ। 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 ਹਾਂਜੀ। ਹਾਂ। ਹੂੰ।
ਕਹਿੰਦਾ ਹਾਂਜੀ।
ਹਾਂਜੀ।
ਕਹਿੰਦਾ ਵੀ ਜੇ ਇਹਨਾਂ ਦੀ ਰੇਸ਼ੋ ਤੁਹਾਨੂੰ ਪੁੱਛਾਂ ਕਿੰਨੀ ਕੁ ਹੋਊਗੀ, ਪਰਸੈਂਟੇਜ ਦੇ ਹਿਸਾਬ ਨਾਲ ਦੱਸ।
ਅੱਛਾ ਜੀ। ਹਾਂ।
ਉਹ ਬੜਾ ਹੈਰਾਨ ਹੋਇਆ, ਕਹਿੰਦਾ ਜੀ ਬਹੁਤ ਥੋੜੀ ਆ ਆਕਾਰ ਦੀ।
ਹਾਂ। ਹਾਂ।
ਕਹਿੰਦਾ ਉਹਨਾਂ ਨੇ ਇਹ ਵੀ ਗੱਲ ਕਹੀ ਸੱਤ ਅਰਬ ਬੰਦਾ ਵੀ ਇਹਦੇ ਵਿੱਚ ਆਉਂਦਾ।
ਠੀਕ ਆ।
ਉਹ ਕਹਿੰਦਾ ਸੱਤ ਅਰਬ ਵਿੱਚੇ ਬੰਦਾ, ਵਿੱਚੇ ਆ ਸਾਰੇ ਆਕਾਰ ਰਲਾ ਕੇ ਕਿੰਨੇ ਕੁ ਪਰਸੈਂਟ ਹੋਵਾਂਗੇ ਆਪਾਂ?
ਠੀਕ ਆ। ਹੂੰ। ਹੂੰ।
ਉਹ ਕਹਿੰਦਾ ਜੀ ਵੈਸੇ ਤਾਂ ਹੁਣ ਜਿਹੜੀ ਸਾਇੰਸ ਦੀ ਥਿਊਰੀ ਆ ਉਹਦੇ ਮੁਤਾਬਕ ਤਾਂ ਬ੍ਰਹਿਮੰਡ ਤਾਂ ਹਾਲੇ ਵੀ ਫੈਲ ਰਿਹਾ, ਕਿਉਂਕਿ ਆਪਾਂ ਤਾਂ ਥੱਲੇ ਉਹਨੇ ਦੇ ਉੱਪਰ ਚੜ੍ਹ ਜਾਂਦੇ ਹਾਂ, ਆਪਾਂ ਦੇਖਦੇ ਹਾਂ ਇੱਥੇ ਤਾਂ ਆਪਣੀ ਤਾਂ ਹੋਂਦ ਹੀ ਕੋਈ ਨਹੀਂ।
ਅੱਛਾ। ਹਾਂਜੀ ਹਾਂਜੀ।
ਉਹ ਕਹਿੰਦਾ ਚਲੋ ਫਿਰ ਵੀ ਦੱਸ ਤਾਂ ਸਹੀ।
ਹਾਂ।
ਕਹਿੰਦਾ ਜੀ ਚਲੋ ਆਪਾਂ ਗੱਲਬਾਤ ਕਰਨ ਲਈ ਇੱਕ ਪਰਸੈਂਟ ਕਹਿ ਲੈਂਦੇ ਹਾਂ, ਨੜਿਨਵੇਂ ਪਰਸੈਂਟ ਨਿਰਾਕਾਰ ਆ, ਇੱਕ ਪਰਸੈਂਟ ਆਕਾਰ ਆ ਜਿਹੜਾ ਦਿਖਦਾ।
ਹਾਂ। ਠੀਕ ਆ। ਹਾਂਜੀ। ਹਾਂ।
ਉਹ ਕਹਿੰਦਾ ਵੀ ਉਹਦੇ ਵਿੱਚੋਂ ਬਾਕੀ ਆਕਾਰ ਪਹਾੜ ਵੀ ਛੱਡ ਦੇ, ਸਮੁੰਦਰ ਵੀ ਛੱਡ ਦੇ, ਦਰਖਤ ਵੀ ਛੱਡ ਦੇ, ਜੰਗਲ ਵੀ ਛੱਡ ਦੇ, ਇਮਾਰਤਾਂ ਵੀ ਛੱਡ ਦੇ, ਵੀ ਜਿਹੜਾ ਸੱਤ ਅਰਬ ਬੰਦਾ ਉਹਦੀ ਕਿੰਨੀ ਕੁ ਜਗ੍ਹਾ?
ਹਾਂ। ਹਾਂ। ਦਰਖਤ ਵਿਛਾ, ਹਾਂ। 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 ਹਾਂ।
ਉਹ ਕਹਿੰਦਾ ਜੀ ਵੀ ਇੰਨੀ ਥੋੜ੍ਹੀ ਆ ਵੀ ਆਪਾਂ ਕੈਲਕੂਲੇਟਰ ਦੇ ਵੀ ਕੈਲਕੂਲੇਟ ਨਹੀਂ ਕਰ ਸਕਦੇ।
ਹਾਂ। ਹਾਂ। ਠੀਕ ਆ।
ਉਹ ਕਹਿੰਦਾ ਹੁਣ ਜੇ ਮੈਂ ਤੈਨੂੰ ਪੁੱਛਾਂ ਵੀ ਉਹ ਸਾਰੇ ਕਾਸੇ ਤੋਂ ਤੇਰੀ
ਕੀ ਔਕਾਤ।
ਤੇਰੀ ਕਿੰਨੀ ਕੁ ਹੋਂਦ ਆ?
ਹਾਂ, ਹਾਂ।
ਉਹ ਕਹਿੰਦਾ ਜੀ ਗੱਲ ਸਮਝ ਗਿਆ। ਕਹਿੰਦਾ ਹੁਣ ਜਦੋਂ ਬੰਦਾ ਮਾੜੀ ਜੀ ਗਰਮੀ ਪੈਂਦੀ ਆ, ਉਹ ਕਹਿੰਦਾ ਗਰਮੀ ਉਹ ਰੱਬ ਉਹ ਅੱਗ ਲਾਈ ਪਈ ਆ ਬਈ।
ਹੂੰ, ਹੂੰ। ਅੱਗ ਲਾਈ ਪਈ ਹੈ, ਹਾਂਜੀ, ਹਾਂ।
ਕੋਈ ਕਹਿੰਦਾ ਵੀ ਠੰਡ ਤੇ ਠਾਰੇ ਪਏ ਆ ਬਈ। ਇੱਕ ਐਡਾ ਵੱਡਾ ਸਿਸਟਮ ਪਰਮਾਤਮਾ ਦਾ ਚੱਲ ਰਿਹਾ, ਉਹ ਇਹਨੂੰ ਮੈਨੇਜ ਕਰ ਰਿਹਾ ਅਲੱਗ-ਅਲੱਗ ਰੁੱਤਾਂ ਨਾਲ, ਹਵਾ ਨਾਲ, ਪਾਣੀ ਨਾਲ, ਹਰ ਪ੍ਰਕਿਰਤੀ ਨੂੰ ਸਾਂਭ ਰਿਹਾ।
ਹੂੰ, ਹੂੰ। ਹਾਂ। ਹਾਂ, ਹਾਂ।
ਤੇ ਸਾਡੇ ਵਰਗਾ ਇੱਕ ਜਿਹਦੀ ਕੋਈ ਹੋਂਦ ਨਹੀਂ, ਜਿਹਦੀ ਕੋਈ ਔਕਾਤ ਨਹੀਂ, ਉਹ ਉੱਠ ਕੇ ਇਹਨਾਂ ਮੌਸਮਾਂ ਤੇ ਇਤਰਾਜ਼ ਕਰਨ ਲੱਗ ਜਾਂਦਾ।
ਸਾਂਭ ਰਿਹਾ। ਹਾਂ, ਹਾਂ। ਹਾਂਜੀ, ਹਾਂ।
ਉਹ ਕਹਿੰਦੇ ਫਿਰ ਹੈ ਨਹੀਂ ਔਕਾਤ ਭੁੱਲਣ ਵਾਲੀ ਗੱਲ, ਕਿਉਂ ਨਹੀਂ ਅਸੀਂ ਆਪਣੇ ਇਹਨਾਂ ਮੌਸਮਾਂ ਮੁਤਾਬਕ ਅਸੀਂ ਆਪਣੇ ਆਪ ਨੂੰ ਢਾਲ ਲਈਏ।
ਹਾਂ। ਆਪਣੇ ਆਪ ਨੂੰ ਢਾਲਣਾ ਬਹੁਤ ਜ਼ਰੂਰੀ ਹੈ।
ਸੋ ਜੇ ਇਹਨਾਂ ਚੀਜ਼ਾਂ ਦਾ ਐਕਸਪੀਰੀਅੰਸ ਕਰਨਾ, ਤੁਹਾਨੂੰ ਅਸੀਂ ਸੱਦਾ ਦਿੰਦੇ ਹਾਂ, ਤੁਸੀਂ ਸਾਂਝੇ ਘਰ ਚ ਆਓ।
ਇੱਕ ਨਾ ਮੈਨੂੰ ਵੀ ਗੱਲ ਯਾਦ ਆਈ।
ਮੈਂ ਗੱਲ ਕਹਿਣੀ ਚਾਹੁੰਦਾ ਸੀ, ਸਾਂਝੇ ਘਰ ਚ ਆਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਬਿਲਕੁਲ ਨਹੀਂ ਫੀਲ ਹੋਊਗਾ ਕਿ ਠੰਡ ਆ, ਕਿਉਂਕਿ ਕਿਉਂਕਿ ਜਾਂ ਤਾਂ ਇੱਥੇ ਗੱਲਾਂ ਇਦਾਂ ਦੀਆਂ ਹੋ ਰਹੀਆਂ ਨੇ ਜਿਹੜੀਆਂ ਤੁਹਾਨੂੰ ਭੁਲਾ ਦਿੰਦੀਆਂ ਨੇ, ਜਾਂ ਤੁਸੀਂ ਧੂਣੀ ਦੇ ਆਲੇ ਦੁਆਲੇ ਬੈਠੇ ਹੋ।
ਹਾਂਜੀ, ਸੌਰੀ। ਹਾਂ। ਠੰਡ ਆ ਜਾਂ ਗਰਮੀ ਹੈ। ਹਾਂ, ਹਾਂਜੀ।
ਹੁਣ ਵੀ ਅਸੀਂ ਇੱਧਰ ਬੈਠੇ ਵੀਡੀਓ ਬਣਾ ਰਹੇ ਹਾਂ, ਉੱਧਰ ਸਾਡੇ ਮਿੱਤਰ ਦੋਸਤ ਇਕੱਠੇ ਹੋਏ ਹੋਣਗੇ ਧੂਣੀ ਦੇ ਆਲੇ ਦੁਆਲੇ ਸਾਰੇ।
ਹਾਂਜੀ, ਹਾਂ।
ਕੋਈ ਸਾਡੇ ਕੋਲ ਪੱਕੇ ਤੌਰ ਤੇ ਰਹਿ ਰਿਹਾ, ਕੋਈ ਸਾਡੇ ਕੋਲ ਗੇੜਾ ਕੱਢਣ ਆ ਰਿਹਾ।
ਹਾਂ।
ਇਸ ਤੋਂ ਬਾਅਦ ਅਸੀਂ ਸ਼ੁਕਰਾਨਾ ਕੀ ਕਰ ਸਕਦੇ? ਇਹ ਮਾਹੌਲ ਅਸੀਂ ਸਾਰੇ ਹੀ ਆਪਣੇ ਘਰਾਂ 'ਚ ਬਣਾ ਸਕਦੇ ਹਾਂ।
ਅਸੀਂ
ਸਾਨੂੰ ਆਪਣੇ ਦਿਲ ਦੇ ਦਰਵਾਜ਼ੇ ਥੋੜ੍ਹੇ ਜਿਹੇ ਖੋਲ੍ਹਣੇ ਪੈਣਗੇ।
ਖੋਲ੍ਹਣਾ, ਹਾਂ, ਪੋਜ਼ੀਟਿਵ ਚੀਜ਼ਾਂ ਨੂੰ ਦੇਖਣਾ ਚਾਹੀਦਾ।
ਤੁਸੀਂ ਕੋਈ ਗੱਲ ਕਹਿਣ ਲੱਗੇ?
ਮੈਂ ਕਹਿਣ ਲੱਗੀ ਸੀ, ਆਮ ਇੱਕ ਕਹਾਵਤ ਬਣੀ ਹੋਈ ਆ ਵੀ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ।
ਹਾਂ
ਅ ਗਰਮੀਆਂ ਦੇ ਵਿੱਚ ਤੁਸੀਂ ਦੇਖਿਓ ਵੀ ਸਾਰੇ ਜਾਣੇ ਏਸੀ ਲੈ ਕੇ ਰਜਾਈਆਂ ਲੈਂਦੇ ਨੇ।
ਹਾਂ
ਹੈ, ਰਜਾਈਆਂ ਦੀ ਰੁੱਤ ਹੋਣਾ ਵੀ ਭਾਈ ਰਜਾਈਆਂ ਵਾਲਾ ਚਾਅ ਆਪਦਾ ਹੁਣ ਸਿਆਲਾਂ 'ਚ ਪੂਰਾ ਕਰ ਲਓ ਤੇ ਗਰਮੀਆਂ ਦੇ ਵਿੱਚ ਰਜਾਈਆਂ ਦੀ ਲੋੜ ਨਹੀਂ ਪੈਣੀ।
ਬਿਲਕੁਲ
ਦੂਜਾ ਇਹ ਆ ਵੀ ਗੱਲ ਤੁਸੀਂ ਧੂਣੀ ਦੀ ਕੀਤੀ ਆ, ਮੈਂ ਕਿਹਾ ਵੀ ਧੂਣੀ ਤੇ ਬੈਠੇ ਅੱਧੇ ਤਾਂ ਕਾੜਨੀ ਦਾ ਦੁੱਧ ਪੀਂਦੇ ਹੋਣੇ ਆ।
ਬਿਲਕੁਲ।
ਹਾਂ।
ਕਾੜਨੀ ਪੈਦਾ ਕਰੋ ਘਰ ਦੇ ਵਿੱਚ, ਕਾੜਨੀ ਤੋਂ ਦੁੱਧ ਨੂੰ ਪੀਓ, ਹਨਾ।
ਹਾਂ। ਹਾਂਜੀ, ਹਾਂ।
ਜਿਹੜਾ ਕੁਝ ਕਰ ਪ੍ਰਮਾਤਮਾ ਨੇ ਸਾਨੂੰ ਇਹ ਜ਼ਿੰਦਗੀ ਇੰਜੋਏ ਕਰਨ ਦਿੱਤੀ ਆ। ਸੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਦੀਆਂ ਰੁੱਤਾਂ ਜਾਂ ਕਿਸੇ ਵੀ ਚੀਜ਼ ਤੇ ਕੋਸ਼ਿਸ਼ ਕਰੋ ਕਿ ਇਤਰਾਜ਼ ਨਾ ਆਵੇ।
ਕਿਸ ਹਾਂ। ਹਾਂ।
ਜੇ ਇਤਰਾਜ਼ ਆ ਵੀ ਜਾਵੇ ਤਾਂ ਮਾਫੀ ਮੰਗ ਲਓ ਕਿ ਸਾਡੀ ਗਲਤੀ ਹੈ, ਅਸੀਂ ਆਪਣੀ ਔਕਾਤ ਭੁੱਲ ਗਏ।
ਹਾਂਜੀ। ਹਾਂ।
ਕਿਉਂਕਿ ਜੋ ਉਹਨੇ ਅਕਾਲ ਪੁਰਖ ਨੇ ਜੀਵਨ ਸਾਜਿਆ, ਬੜਾ ਅਦਭੁਤ ਸਾਜਿਆ, ਬਹੁਤ ਸੋਹਣਾ ਸਾਜਿਆ।
ਬ੍ਰਹਿਮੰਡ ਨੇ ਦੇਖਣਾ ਆ ਵੀ ਕੀ ਚਾਹੀਦਾ।
ਤੇ ਜਿਹੜੀ ਠੰਡ ਆ ਇਹ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਦਿਨ ਦੀ ਰਹਿ ਗਈ ਹੈ।
ਬਸ, ਹਾਂਜੀ।
ਤੇ ਇਸ ਕਰਕੇ ਸਾਡੀ ਵੀਡੀਓ ਦੇਖਣ ਤੋਂ ਬਾਅਦ ਜਿੰਨੀ ਛੇਤੀ ਹੋ ਸਕਦਾ ਇਹਦੇ ਬਾਰੇ ਚੰਗਾ ਸੋਚਣਾ ਸ਼ੁਰੂ ਕਰੋ।
ਹਾਂ।
ਸਿਆਲ ਦੀ ਰੁੱਤ ਦਾ ਖੂਬ ਆਨੰਦ ਮਾਣੋ ਤੇ ਸਮਾਂ ਲੱਗੇ ਸਾਨੂੰ ਸਾਂਝੇ ਘਰ 'ਚ ਜ਼ਰੂਰ ਮਿਲ ਕੇ ਜਾਓ, ਤਾਂ ਤੁਹਾਡੇ ਸਾਂਝੇ ਘਰ ਦੀ ਧੂਣੀ ਦਾ ਵੀ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ।
ਖੂਬ ਆਨੰਦ ਮਾਣੋ। ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।